ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਟੌਪ ਦੀ ਮੱਝ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਠੀਕ ਹੈ ਜੀ। ਬਾਈ ਕੋਲ ਟੌਪ ਦੀ ਮੱਝ ਆ, ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਬਾਈ ਦੁੱਧ ਦੱਸ ਰਿਹਾ। ਠੀਕ ਹੈ ਜੀ। ਐਤਕੀ ਤਾਂ ਕਰਮ ਵਾਲੀ ਵੱਧ ਹੀ ਦਊਗੀ। ਲੈਣੇ ਜੀ ਬਾਈ ਤੋਂ ਜਾਣਕਾਰੀ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮਲਕੀਤ ਸਿੰਘ ਜੀ।
ਪਿੰਡ ਜੀ?
ਝਾਲ ਵਾਲੇ ਕੋਠੇ ਪੱਖੋ ਕੈਂਚੀਆਂ ਕੋਲ ਜੀ।
ਠੀਕ ਹੈ, ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਮੱਝ ਨੇ?
ਤੀਜੇ ਸੂਏ ਸੂੰਦੇ ਭਰਾ।
ਤੀਜੇ ਸੂਏ ਸੂੰਦੀ ਆ।
ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਸਤਾਰਾਂ ਕੱਢੂ ਬ- ਬ- ਕੱਢਿਆ ਵੀਰੇ ਪੈਸੇ ਲੈ ਸਰ।
ਅੱਛਾ ਜੀ, ਐਤਕੀ ਅਠਾਰਾਂ ਕੱਢੂ?
ਹਾਂ, ਅਠਾਰਾਂ ਕੱਢੂ ਕਰਮ ਵਾਲੀ।
ਅਠਾਰਾਂ ਉੱਨੀ ਵੀ ਕੱਢ ਸਕਦੀ ਆ।
ਹਾਂ, ਉੱਨੀ ਵੀ ਕੱਢ ਸਕਦੇ, ਫਿਰ ਸੇਵਾ ਭਰਾ ਉਹਦੀ।
ਸੇਵਾ, ਠੀਕ ਹੈ ਜੀ।
ਹਾਂ, ਸਤਾਰਾਂ ਲੀਟਰ ਸਾਡਾ ਚੋਇਆ ਵਾ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰਾਂਗੇ ਵੀਰ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਬਾਈ ਤੋਰ ਕੇ ਦਿਖਾ ਦਿਓ, ਗੇੜਾ ਦਵਾ ਦਿਓ ਮੱਝ ਦਾ।
ਠੀਕ ਹੈ ਜੀ।
ਲੋ ਭਰਾ, ਦੇਖ ਸਕਦੇ ਹੋ ਮੱਝ ਪਲੀ ਪਲੋਸੀ ਆ ਚੰਗੀ, ਦੇਖ ਸਕਦੇ ਹੋ। ਬਾਕੀ ਗਾਂ ਵਾਂਗੂ ਆ, ਸਿੰਗ ਸੁੰਗ ਕੋਈ ਮਾਰਦੇ ਨਹੀਂ। ਠੀਕ ਹੈ ਜੀ। ਦੇਖ ਸਕਦੇ ਖੈਂ- ਸਿੰਗ ਹੈ ਨਹੀਂ ਇਹਦੇ, ਦਾਗ ਦਾਗ ਦਿੱਤਾ ਵਾ ਸਿੰਗਾਂ ਨੂੰ, ਦੇਖ ਸਕਦੇ ਹੋ। ਠੰਡੀ ਸੀਲ ਮੱਝ ਆ, ਪਲੀ ਪਲੋਸੀ। ਠੀਕ ਹੈ ਜੀ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਤੀਜੇ ਸੂਏ ਸੂਣਾ। ਮੋੜ ਲਓ ਜੀ, ਮੋੜ ਲਓ, ਇੱਧਰ ਮੋੜ ਲਿਓ। ਲਓ ਜੀ, ਕਰਮਾਂ ਵਾਲੀ ਦਾ ਲੇਵਾ। ਬਾਈ ਰੋਕ ਲਓ ਇੱਕ ਮਿੰਟ ਇੱਥੇ, ਲੇਵਾ ਦਿਖਾ ਦਈਏ ਜੀ। ਦੇਖ ਸਕਦੇ ਭਰਾ, ਗਾਂ ਵਾਂਗੂ ਲੇਵਾ ਮੱਝ ਦਾ। ਠੀਕ ਹੈ ਜੀ। ਕਰਮਾਂ ਵਾਲੀ ਇਹਦੇ ਕਿਤੇ ਵੱਧ ਹੀ ਕੱਢੂ ਦੁੱਧ ਦੱਸਣ ਦੇ ਮੁਤਾਬਕ ਬਈਆਂ ਦੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਝਾਲ ਵਾਲੇ ਕੋਠੇ।
ਠੀਕ ਹੈ ਜੀ।
ਬੰਦ ਜੀ, ਬੰਦ।
ਠੀਕ ਹੈ ਜੀ।
ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਜ਼ਿਲ੍ਹਾ ਬਰਨਾਲਾ, ਪਿੰਡ ਝਾਲ ਵਾਲੇ ਕੋਠੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.
ਠੀਕ ਹੈ ਜੀ।